ਤੇ ਸਤਿਗੁਰੂ ਨੇ ਜਦੋਂ ਵੀ ਕੋਈ ਕਾਰਜ ਕੀਤਾ ਤਾਂ ਬਿਲਕੁਲ ਉਹਦੇ 'ਚ ਨਵੀਨਤਾ ਪ੍ਰਗਟ ਕੀਤੀ ਆ, ਨਵੀਂ ਗੱਲ ਕੀਤੀ ਆ। ਅੱਜ ਵੀ ਤੁਸੀਂ ਜਾਓ ਨਾ ਆਪਣੇ ਆਮ ਆਲੇ ਦੁਆਲੇ ਤੁਸੀਂ ਦੇਖੋ ਤਾਂ ਅਸੀਂ ਇਹ ਸੋਚਦੇ ਹਾਂ ਵੀ ਸਾਨੂੰ ਨਵੀਂ ਚੀਜ਼ ਚਾਹੀਦੀ ਹੈ। ਮੋਬਾਈਲ ਦੇ ਵਿੱਚ ਅਸੀਂ ਐਪ ਲੱਭਦੇ ਹਾਂ ਨਵੀਂ, ਵੀ ਅਪਡੇਟ ਕਰ ਲਈਏ ਇਹਨੂੰ। ਕੱਪੜੇ ਅਸੀਂ ਨਵੀਨਤਾ ਦੇ ਢੰਗ ਨਾਲ ਪਾਉਣਾ ਚਾਹੁੰਦੇ ਹਾਂ। ਪਹਿਲਾਂ ਮੋਰੀਆਂ ਖੁੱਲ੍ਹੀਆਂ ਸੀਗੀਆਂ, ਹੁਣ ਨੈਰੋ ਚੱਲ ਪਈ। ਮਤਲਬ ਨਵੀਨਤਾ ਹਰ ਪਾਸੇ ਨੂੰ ਨਵੀਨਤਾ ਚਾਹੀਦੀ ਹੈ। ਘਰ ਦੁਬਾਰਾ ਢਾਹ ਕੇ ਬਣਾਉਣਾ ਚਾਹੁੰਦੇ, ਕਿਉਂ? ਬਈ ਇਹ ਪੁਰਾਣਾ ਹੋ ਗਿਆ। ਇਹ ਕੀ ਹੋ ਗਿਆ ਜੀ? ਪੁਰਾਣਾ ਹੋ ਗਿਆ। ਪਰ ਗੌਰ ਕਰਿਓ, ਹਜ਼ੂਰ ਨੇ ਬਾਣੀ 'ਚ ਇੱਕ ਜਗ੍ਹਾ ਕਿਹਾ ਵੀ ਇੱਕ ਹੈ ਜਿਹੜਾ ਪੁਰਾਣਾ ਹੀ ਨਹੀਂ ਹੁੰਦਾ, ਜਿਹਨੂੰ ਅਪਡੇਟ ਕਰਨ ਦੀ ਲੋੜ ਨਹੀਂ, ਜਿਹੜਾ ਤੁਹਾਨੂੰ ਅਪਡੇਟ ਕਰਦਾ ਹੈ। ਹਜ਼ੂਰ ਬਾਣੀ 'ਚ ਕਹਿੰਦੇ ਨੇ, ਆ ਬੋਲੋ ਜੀ ਸਾਰੇ ਜਾਣੇ, ਸੱਚ ਪੁਰਾਣਾ। ਬੜੇ ਧਿਆਨ ਨਾਲ ਸੁਣਿਓ, ਆ ਜਿਹੜਾ ਨਵੇਂ ਸਾਲ ਦਾ ਚੱਕਰ ਇਹ ਵੀ ਹੱਲ ਕਰ ਲਈਏ ਨਾ ਨਾਲ ਨਾਲ। ਬੋਲੋ ਜੀ ਸਾਰੇ ਜਾਣੇ ਇੱਕ ਮਿੰਟ, ਸੱਚ ਪੁਰਾਣਾ ਹੋਵੇ ਨਹੀਂ। ਗੁਰੂ ਕਹਿੰਦੇ ਵੀ ਸੱਚ ਤੇ ਕਦੀ ਪੁਰਾਣਾ ਹੀ ਨਹੀਂ ਹੁੰਦਾ। ਸੱਚ ਜਿਹੜਾ ਕੀ ਹੈ, ਕਦੇ ਪੁਰਾਣਾ ਨਹੀਂ ਹੁੰਦਾ। ਸੀਤਾ ਕਦੇ ਨਾ ਪਾਟੈ, gurbani. ਸੱਚ ਕਦੀ ਪੁਰਾਣਾ ਨਹੀਂ ਜੋ ਹੋਇਆ ਕਰਦਾ। ਤੇ ਸੱਚ ਫਿਰ ਹੈ ਕੀ? ਆ ਬੋਲੋ ਜੀ ਸਾਰੇ ਜਾਣੇ, ਸਾਹਿਬ ਮੇਰਾ। ਉੱਚੀ ਬੋਲੋ ਜਰਾ, ਠੰਡੇ ਨਾ ਹੋਵੋ, ਬੋਲੋ ਜੀ ਜਰਾ, ਸਾਹਿਬ ਮੇਰਾ ਨੀਤ ਨਵਾਂ। ਮੇਰਾ ਸਾਹਿਬ ਤੇ ਹਮੇਸ਼ਾ ਹੀ ਨਵਾਂ ਆ। ਮੇਰਾ ਮਾਲਕ ਕੌਣ ਹੈ ਜੀ? ਨਿਤ ਨਵਾਂ। ਉਹ ਕਦੀ ਵੀ ਉਹਨੂੰ ਅਪਡੇਟ ਕਰਨ ਦੀ ਜ਼ਰੂਰਤ ਨਹੀਂ, ਉਹ ਸਾਰਿਆਂ ਨੂੰ ਅਪਡੇਟ ਕਰਦਾ ਆ। ਕੌਣ ਜੀ? ਉਹ ਸਾਹਿਬ ਜਿਹੜਾ ਹੈ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਉਹ ਜਿਹੜਾ ਵਾਹਿਗੁਰੂ ਜੀ ਹੈ ਉਹ ਸਾਰਿਆਂ ਦਾ ਦਾਤਾ ਆ। ਉਹ ਸਭ ਦੇ ਵਾਸਤੇ ਕੀ ਹੈ ਜੀ? ਨਵਾਂ ਆ। ਉਹ ਅਕਾਲ ਪੁਰਖ ਵਾਹਿਗੁਰੂ। ਅਸੀਂ ਦੇਖੋ ਜੀ ਸਾਰੇ ਖੇਤਰ ਦੇ ਵਿੱਚ ਨਾ ਹਮੇਸ਼ਾ ਨਵੀਂ ਚੀਜ਼ ਭਾਲੀ ਹੈ। ਹਮੇਸ਼ਾ ਕੀ ਕੀਤਾ ਜੀ? ਨਵੀਂ ਚੀਜ਼। ਸਾਨੂੰ ਜੇ ਅਸੀਂ ਆਪਣੇ ਸ਼ੂਜ਼ ਲੈਣ ਗਏ ਤਾਂ ਬ੍ਰਾਂਡਡ ਚਾਹੀਦੇ ਨੇ। ਜੇ ਅਸੀਂ ਕੋਈ ਹੋਰ ਆਪਣਾ ਕੱਪੜਾ ਖਰੀਦਿਆ ਤਾਂ ਉਹਦੇ ਵਿੱਚ ਵੀ ਅਸੀਂ ਨਵੀਨਤਾ ਭਾਲੀ ਹੈ ਵੀ ਸਾਨੂੰ ਨਵੀਨਤਾ ਚਾਹੀਦੀ ਹੈ। ਪਰ ਕਮਾਲ ਦੀ ਗੱਲ ਹੈ ਵੀ ਜਦੋਂ ਧਰਮ ਦੀ ਗੱਲ ਆਉਂਦੀ ਹੈ ਨਾ, ਉਦੋਂ ਆਪਾਂ ਪਤਾ ਕੀ ਕਹਿੰਦੇ ਹਾਂ? ਇਹ ਤਾਂ ਜੀ ਪੁਰਾਣੀ ਮਰਿਆਦਾ ਚੱਲੀ ਆਉਂਦੀ ਹੈ, ਇਹ ਤਾਂ ਪੁਰਾਣੀ ਮਰਿਆਦਾ। ਕੱਲਾ ਨਵਾਂ ਸਾਲ ਕੋਈ ਸਾਡੇ ਤੋਂ ਰੁੱਸਿਆ ਨਹੀਂ ਦੌੜਿਆ ਹੋਇਆ, ਮਾਫ ਕਰਿਓ। ਨਵਾਂ ਸਾਲ ਮਨਾਉਣ ਨਾਲ ਨਵਾਂਪਨ ਨਹੀਂ ਆਉਣ ਵਾਲਾ। ਨਵਾਂਪਨ ਉਦੋਂ ਆਉਣਾ ਜਦੋਂ ਅਸੀਂ ਨਵੀਂ ਵਿਚਾਰਧਾਰਾ ਨੂੰ ਫੋਲੋ ਕਰਾਂਗੇ, ਉਦੋਂ ਨਵਾਂ ਸਾਲ ਆਉਣਾ। ਕਦੋਂ ਆਏਗਾ ਜੀ ਨਵਾਂ ਸਾਲ? ਗੁਰੂਆਂ ਨੇ ਆਪਣੇ ਜੀਵਨ ਦੇ ਵਿੱਚ ਨਵੇਂ ਨਵੇਂ ਕੰਮ ਕਰਕੇ ਵਿਖਾਏ। ਕੀ ਕਰਕੇ ਵਿਖਾਏ ਜੀ ਮਹਾਰਾਜ ਨੇ? ਨਵੇਂ ਨਵੇਂ ਕੰਮ। ਜਿਵੇਂ ਕਿ ਭਾਈ ਗੁਰਦਾਸ ਜੀ ਦੇ ਮੁਤਾਬਕ ਆਪਾਂ ਬੋਲ ਪੜ੍ਹਦੇ ਹਾਂ ਇੱਕ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਾਨਕ ਜੀ ਨੇ ਇੱਕ ਨਿਰਮਲ ਪੰਥ ਚਲਾਇਆ।
ਉਹ ਨਿਰਮਲ ਪੰਥ ਬਿਲਕੁਲ ਨਵਾਂ ਸੀਗਾ, ਬਿਲਕੁਲ ਵੱਖਰਾ ਸੀਗਾ। ਉਦੋਂ ਕੀ ਬਣਿਆ ਜੀ? ਨਵੀਨਤਾ ਆਈ ਹੈ, ਉਦੋਂ ਨਵਾਂਪਨ ਆਇਆ ਲੋਕਾਂ ਵਿੱਚ। ਗੁਰੂ ਸਾਹਿਬ ਨੇ ਉਹ ਜਿਹੜੇ ਸਿੱਧ ਬੈਠੇ ਸਨ ਪਰਬਤਾਂ ਤੇ, ਉਹਨਾਂ ਨੂੰ ਸਮਝਾਇਆ ਵੀ ਪਰਬਤਾਂ ਤੇ ਰਹਿਣ ਨਾਲ ਨਹੀਂ ਗੱਲ ਬਣਨੀ, ਪਰਬਤਾਂ ਤੋਂ ਥੱਲੇ ਆਓ, ਦੁਨੀਆ ਵਿੱਚ ਆ ਕੇ ਵਿਚਰੋ। ਇਹ ਨਵੀਂ ਗੱਲ ਸੀਗੀ। ਗੁਰੂ ਅੰਗਦ ਸਾਹਿਬ ਜੀ ਨੇ ਆਪਣੇ ਜ਼ਮਾਨੇ ਦੇ ਵਿੱਚ, ਆਪਣੇ ਸਮੇਂ ਦੇ ਵਿੱਚ ਖਡੂਰ ਸਾਹਿਬ ਇੱਕ ਨਵਾਂ ਸ਼ਹਿਰ ਵਸਾ ਕੇ ਦਿੱਤਾ। ਉਹ ਕੀ ਸੀਗਾ ਜੀ? ਨਵਾਂਪਨ ਉਦੋਂ ਆਇਆ, ਉਦੋਂ ਆਇਆ ਜੀ ਨਵਾਂਪਨ। ਤੇ ਗੌਰ ਕਰਿਓ, ਗੁਰੂ ਪਾਤਸ਼ਾਹ ਜੀ ਨੇ ਸਾਰਿਆਂ ਲੋਕਾਂ ਨੂੰ ਇੱਕ ਜਗ੍ਹਾ ਬਿਠਾਲ ਦਿੱਤਾ। ਉਦੋਂ ਕੀ ਆਇਆ? ਨਵਾਂਪਨ ਉਦੋਂ ਪੈਦਾ ਹੋਇਆ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ, ਆਹ ਅਸਲ 'ਚ ਨਵਾਂਪਨ ਆਇਆ ਸੀਗਾ। ਗੁਰੂ ਸਾਹਿਬ ਨੇ ਖੱਤਰੀਆਂ ਨੂੰ, ਸ਼ੂਦਰਾਂ ਨੂੰ, ਵੈਸ਼ਾਂ ਨੂੰ, ਜਿੰਨੇ ਵੀ ਬ੍ਰਾਹਮਣ ਸਨ, ਸਾਰਿਆਂ ਨੂੰ ਇੱਕ ਵਰਨ ਵਿੱਚ ਲੈ ਆਂਦਾ, ਸਾਰਿਆਂ ਨੂੰ ਇੱਕ ਪੰਕਤੀ ਵਿੱਚ ਬਿਠਾਲ ਦਿੱਤਾ ਗੁਰੂ ਪਾਤਸ਼ਾਹ ਨੇ। ਉਦੋਂ ਨਵਾਂਪਨ ਆਇਆ ਸੀਗਾ। ਜਦੋਂ ਅਕਬਰ ਆ ਕੇ ਗੁਰੂ ਘਰ ਦੇ ਵਿੱਚ ਚੱਲਣ ਵਾਲੀ ਲੰਗਰ ਪ੍ਰਥਾ ਵਿੱਚ ਆਮ ਵਿਅਕਤੀ ਬਣ ਕੇ ਪ੍ਰਸ਼ਾਦਾ ਛਕਿਆ ਹੋਏਗਾ, ਉਦੋਂ ਅਸਲ ਵਿੱਚ ਨਵਾਂਪਨ ਆਇਆ ਹੋਏਗਾ। ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਵੇਲੇ ਜਦੋਂ ਕਿਰਪਾਨ ਪਹਿਨਣ ਉੱਤੇ ਬਹਿਣ ਲੱਗਿਆ ਸੀਗਾ, ਉਦੋਂ ਗੁਰੂ ਪਿਤਾ ਜੀ ਨੇ ਦੋ ਕਿਰਪਾਨਾਂ ਪਹਿਨੀਆਂ, ਅਸਲ ਵਿੱਚ ਉਦੋਂ ਨਵਾਂਪਨ ਆਇਆ ਸੀਗਾ। ਜਦੋਂ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਨਿੱਕੜੇ ਪੁੱਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਇਹ ਗੱਲ ਸੁਣੀ ਵੀ ਪਿਤਾ ਜੀ ਤੁਹਾਡੇ ਤੋਂ ਵੱਡਾ ਕਿਹੜਾ ਮਹਾਂਪੁਰਖ ਹੋ ਸਕਦਾ ਹੈ, ਤੁਸੀਂ ਜਾਓ ਜਾ ਕੇ ਸ਼ਹੀਦ ਹੋ ਜਾਓ, ਉਦੋਂ ਅਸਲ ਵਿੱਚ ਨਵਾਂਪਨ ਆਇਆ ਸੀਗਾ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਪੁੱਤ ਬਾਬਾ ਅਜੀਤ ਸਿੰਘ ਨੂੰ ਸ਼ਹੀਦ ਹੁੰਦਿਆਂ ਵੇਖਿਆ ਤੇ ਜੈਕਾਰਾ ਛੱਡਿਆ, ਅਸਲ 'ਚ ਉਦੋਂ ਨਵਾਂਪਨ ਆਇਆ ਸੀਗਾ। ਹਾਂਜੀ, ਉਦੋਂ ਕੀ ਆਇਆ ਜੀ? ਉਦੋਂ ਨਵਾਂਪਨ ਆਇਆ ਅਸਲ ਦੇ ਵਿੱਚ। ਅਸਲ ਦੇ ਵਿੱਚ ਸਮਾਂ ਜਿਹੜਾ ਹੈ ਨਾ, ਸਮਾਂ, ਗੁਰੂ ਪਾਤਸ਼ਾਹ ਨੇ ਸਮੇਂ ਨੂੰ ਇਹ ਗੱਲ ਕਹੀ ਹੈ ਸਮੇਂ ਦੇ ਬਾਬਤ ਵੀ ਸਮਾਂ ਅਜਾਈਂ ਨਾ ਗਵਾਓ। ਜਿਹੜਾ ਸਮਾਂ ਹੈ ਨਾ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਭੀ ਚਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਗੁਰੂ ਸਾਹਿਬ ਨੇ ਕਿਹਾ ਵੀ ਸਮੇਂ ਨੂੰ ਅਜਾਈਂ ਨਾ ਗਵਾਓ, ਜਿਹੜੀ ਓਪਰਚੁਨਿਟੀ ਆ ਨਾ, ਇਹਨੂੰ ਗਵਾਓ ਨਾ, ਇਹਨੂੰ ਸਾਂਭ ਕੇ ਰੱਖੋ ਭਾਈ। ਅਬ ਮਹਾਰਾਜ ਦਾ ਬੋਲ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਅਵਰ ਕਾਜ ਮਤਲਬ ਅਨਨੈਸੈਸਰੀ, ਬੇਲੋੜੇ ਕੰਮ ਨਾ ਕਰਿਆ ਕਰ। ਸਮੇਂ ਨੂੰ ਸਮਝ, ਸਮੇਂ ਦੀ ਕੀਮਤ ਨੂੰ ਸਮਝ, ਇਹ ਬੜੀ ਮੁਸ਼ਕਲ ਨਾਲ ਤੈਨੂੰ ਦਿੱਤਾ ਰੱਬ ਨੇ, ਇਸ ਕਰਕੇ ਇਹਨੂੰ ਸਾਂਭ ਲੈ। ਗੁਰੂ ਪਾਤਸ਼ਾਹ ਜੀ ਨੇ ਲੋਕਾਂ ਨੂੰ ਇਹ ਗੱਲ ਸਮਝਾਈ ਵੀ ਭਲਿਓ ਸਮੇਂ ਦੀ ਸੰਭਾਲ ਕਰੋ, ਸਮੇਂ ਨੂੰ ਸਮਝਣਾ ਕਰੋ। ਬਸ ਅਸਲ ਦੇ ਵਿੱਚ ਗੁਰੂ ਸਾਹਿਬ ਨੇ ਜਿਹੜਾ ਸਮਾਂ ਉਹਨੂੰ ਮਨਾਉਣ ਦੀ ਗੱਲ ਨਹੀਂ ਕੀਤੀ ਜਾਂ ਸਮੇਂ ਨੂੰ ਸੈਲੀਬ੍ਰੇਟ ਕਰਨ ਦਾ ਜ਼ਿਕਰ ਕੀਤਾ, ਨਹੀਂ, ਸਮੇਂ ਨੂੰ ਸਾਂਭਣ ਬਾਰੇ ਕਿਹਾ। ਦੇਖੋ ਨਾ, ਜਦੋਂ ਮਹਾਰਾਜ ਹਰਿਦੁਆਰ ਗਏ, ਉਦੋਂ ਗੁਰੂ ਪਿਤਾ ਨੇ ਉਹਨਾਂ ਨੂੰ ਕਿਹਾ ਵੀ ਦੇਖੋ ਤੁਸੀਂ ਪਾਣੀ ਦੇਣ ਡਏ ਜੇ, ਪਾਣੀ ਦੇਣ ਨਾਲ masla ਤੇ ਕੋਈ ਹੱਲ ਨਹੀਂ ਹੁੰਦਾ, ਹਾਂ ਸਮਾਂ ਜ਼ਰੂਰ ਖਰਾਬ ਹੋ ਜਾਂਦਾ ਤੁਹਾਡਾ, ਇਸ ਕਰਕੇ ਸਮੇਂ ਨੂੰ ਜਾਇਆ ਨਾ ਕਰੋ ਭਾਈ, ਸਮੇਂ ਨੂੰ ਸਾਰਥਕ ਢੰਗ ਵਿੱਚ ਲਾ ਦਿਓ। ਸਮੇਂ ਨੂੰ ਕੀ ਕਰੋ ਜੀ? ਸਾਰਥਕ ਢੰਗ ਵਿੱਚ ਲਾ ਦਿਓ। ਬਈ ਨਵਾਂ ਸਾਲ ਨਵਾਂ ਸਾਲ ਕਹਿਣ ਵਾਲੀ ਕੌਮ ਹੋਵੇ ਤੇ ਆਗੂ ਆਪਣੇ ਪੁਰਾਣੇ ਚੱਕੀ ਫਿਰਦੀ ਹੈ।
ਆਗੂ ਕਿਹੜੇ ਨੇ? ਪੁਰਾਣੇ। ਊਂ ਕਹੀ ਜਾਂਦੀ ਆ ਵੀ ਨਵਾਂ ਸਾਲ ਹੈ। ਨਹੀਂ ਬਈ ਭਾਈ, ਵੀ ਨਵਾਂ ਸਾਲ ਮਨਾਉਣ ਨਾਲ ਗੱਲ ਨਹੀਂ ਬਣਨੀ। ਅਸਲ 'ਚ ਨਵੇਂ ਆਗੂ ਲੱਭਣ ਨਾਲ ਗੱਲ ਬਣੇਗੀ, ਨਵੇਂ ਆਗੂ ਲੱਭਣ ਨਾਲ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਮਾਧੋ ਦਾਸ ਤੋਂ ਬੰਦਾ ਸਿੰਘ ਜੀ ਬਣੇ, ਉਦੋਂ ਕੀ ਹੋਇਆ ਜੀ? ਉਦੋਂ ਨਵੀਂ ਗੱਲ ਹੋਈ ਹੈ। ਉਦੋਂ ਕੀ ਹੋਈ ਜੀ? ਨਵੀਂ ਗੱਲ ਉਦੋਂ ਹੋਈ ਹੈ। ਨਵੀਂ ਗੱਲ ਕਰਨ ਨਾਲ, ਨਵੀਂ ਵਿਚਾਰ ਨੂੰ ਮੰਨਣ ਨਾਲ ਅਸਲ 'ਚ ਗੱਲ ਤਾਂ ਬਣਨੀ ਆ ਸੰਗਤ ਜੀ। ਕੇਵਲ ਤਾਂ ਕੇਵਲ ਆਪਾਂ ਨਵੇਂ ਸਾਲ ਨੂੰ ਉਡੀਕਣ ਵਾਲੇ ਲੋਕ ਕਿਤੇ ਇਹ ਨਾ ਸਮਝ ਲਈਏ ਵੀ ਚਲੋ ਜੀ ਨਵਾਂ ਸਾਲ ਮਨਾ ਲਿਆ ਤੇ ਗੱਲ ਬਣ ਜਾਏਗੀ। ਨਾ ਨਾ ਨਾ, happy new year ਨਹੀਂ ਗੱਲ ਕਹਿਣ ਨਾਲ ਬਣਨੀ। ਅਸਲ ਵਿੱਚ ਸਾਨੂੰ ਚੰਗੀ ਵਿਚਾਰਧਾਰਾ ਮੰਨਣ ਨਾਲ ਗੱਲ ਬਣਨੀ ਹੈ।